ਹੁਣ ਜਿਹੜੀ ਆਪਣੀ ਬਦਕਿਸਮਤੀ ਹੈ, ਤੁਸੀਂ ਇਹ ਤਾਂ ਕੋਈ ਚੀਜ਼ ਖਰੀਦਣ ਜਾਂਦੇ ਹੋ, ਛੋਟੀ ਮੋਟੀ ਸੂਟ ਖਰੀਦਣ ਜਾਂਦੇ ਹੋ, ਉਹਦੇ ਤੇ ਤਾਂ ਤੁਸੀਂ 10 ਨੁਕਤੇ ਕੱਢਦੇ ਹੋ, ਲੇਕਿਨ ਜਿਹੜਾ ਇਲੈਕਸ਼ਨ ਹੈ ਉਹਦੇ ਤੇ ਤੁਸੀਂ ਢੰਗ ਨਾਲ ਬੋਲਦੇ ਨਹੀਂ ਹੋ। ਦੋ ਤਿੰਨ ਲਾਈਨਾਂ 'ਚ ਇਹਨੂੰ ਵਾਈਂਡ ਅਪ ਕਰ ਦਾਂਗਾ।
ਜੀ ਜੀ।
ਮੁਸਲਮਾਨ ਇਸ ਵਕਤ ਪੂਰੇ ਆਲ ਓਵਰ ਇੰਡੀਆ 'ਚ ਹੀ ਵਿਚਾਰ ਹੈ।
ਜੀ।
ਇਹਦੇ ਨਾਲ ਹਰ ਕੋਈ ਖੇਲਦਾ, ਹਰ ਪਾਰਟੀ ਖੇਲਦੀ ਹੈ, ਇਹਨਾਂ ਦਾ ਕਰਦਾ ਕੋਈ ਭਲਾ ਨਹੀਂ।
ਜੀ।
ਇਨ ਸ਼ੋਰਟ ਮੈਂ ਪਾਰਟੀ ਦਾ ਨਾਮ ਨਹੀਂ ਲੈਂਦਾ। 60-70 ਸਾਲ ਤੱਕ ਮੁਸਲਮਾਨਾਂ ਨੂੰ ਬੇਵਕੂਫ ਬਣਾਤਾ ਹੈ। ਕੀਤਾ ਭਲਾ, ਐਸਾ ਵੀ ਨਹੀਂ ਕਿ ਆਪਾਂ ਨੇ ਨਹੀਂ ਕੀਤਾ, ਲੇਕਿਨ ਜੋ ਹੋਣਾ ਚਾਹੀਦਾ ਥਾ ਉਹ ਨਹੀਂ ਕੀਤਾ ਭਲਾ ਉਹਨਾਂ ਨੇ। ਪਹਿਲੀ ਗੱਲ ਤਾਂ ਇਹਨਾਂ ਨੂੰ ਅੱਜ ਤੱਕ ਮੇਰੀ ਹੋਰ ਮੈਂ ਸੌਰੀ ਟੂ ਪੱਤਰਕਾਰ ਪੁੱਛਦੇ ਹੀ ਨਹੀਂ ਹੈਗੇ ਜੀ ਤੁਸੀਂ ਮੁੱਦਾ ਕੀ ਲੈ ਕੇ ਆਏ ਹੋ, ਤੁਹਾਡਾ ਵਿਜ਼ਨ ਕੀ ਹੈ। ਉਹ ਤਾਂ ਇਹ ਪੁੱਛਦੇ ਕਿ ਤੁਸੀਂ ਕੀ ਕਰਨ ਆਏ ਹੋ ਜੀ।
ਸਰ, ਪੱਤਰਕਾਰਾਂ ਨੂੰ ਚਾਂਸ ਕਿੰਨਾ ਦਿੱਤਾ ਜਾਂਦਾ? ਪੱਤਰਕਾਰਾਂ ਦੇ ਕੋਲ ਤਾਂ ਪ੍ਰੈਸ ਨੋਟ ਹੀ ਆਉਂਦਾ, ਇਸ ਤੋਂ ਇਲਾਵਾ ਤਾਂ ਕੁਝ ਹੁੰਦਾ ਨਹੀਂ।
ਫਿਰ ਉਹ ਕਿਉਂ ਲਿਖਦੇ ਆ ਉਹ ਪੱਤਰਕਾਰ, ਉਹ ਪ੍ਰੈਸ ਨੋਟ 'ਤੇ ਕਿਉਂ ਲਿਖਦੇ ਆ? ਉਹਨਾਂ ਕੋਲ ਦੇਖੋ, ਪੱਤਰਕਾਰਾਂ ਕੋਲ ਇੱਕ ਕੁਆਲਿਟੀ ਹੈ, ਲਿਖਣ ਦੀ ਕੁਆਲਿਟੀ ਹੈ, ਉਹ ਲਿਖ ਵੀ ਸਕਦੇ ਆ। ਉਹ ਇਹ ਵੀ ਲਿਖ ਸਕਦੇ ਆ ਕਿ ਮਲੇਰਕੋਟਲੇ 'ਚ ਬੜੀ ਦੇਰ ਤੋਂ ਜੀ ਮੈਡੀਕਲ ਕਾਲਜ ਦੀ ਹੈ, ਉਹ ਅੜਿਆ ਪਿਆ। Congress ਸਰਕਾਰ ਇੱਕ ਲੋਲੀਪੋਪ ਦੇ ਕੇ ਚਲੀ ਗਈ, ਹੋਰ ਕੋਈ ਆ ਕੇ ਤਿਆਰ ਨਹੀਂ ਕਰ ਰਿਹਾ ਉਹਨੂੰ। ਉਹਦੇ 'ਤੇ ਨਾ ਤਾਂ ਮਾਨ ਸਾਹਿਬ ਬੋਲਣ ਨੂੰ ਤਿਆਰ ਹੈ, ਨਾ ਉਹਦੇ 'ਤੇ Sukhpal khhira ਪੁੱਤਰ ਸਾਹਿਬ ਤਾਂ ਆਈ ਨਵੇਂ ਆ ਹੁਣ, ਉਹਨਾਂ ਨੇ ਤਾਂ ਹਜੇ ਉਰੇ ਐਂਟਰੀ ਕੀਤੀ ਹੈ, ਤਾਂ ਉਹਨਾਂ ਨੂੰ ਪਤਾ ਨਹੀਂ, ਪਤਾ ਹੈ ਵੀ ਨਹੀਂ ਪਤਾ ਕਿ ਮੈਡੀਕਲ ਕਾਲਜ ਕੀ ਹੈ। ਲੇਕਿਨ ਹਾਂ, ਇਹ ਕਿਉਂਕਿ ਇਹ ਪ੍ਰੋਜੈਕਟ ਜਿਹੜਾ ਹੈ Congress ਦਾ, ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਹੈ। ਉਸ ਮੁੱਦੇ ਦੇ ਉੱਤੇ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈ। ਔਰ ਜੋ ਇਹ ਆਪਣੇ ਵਾਸਤੇ ਬੜਾ ਹੀ ਮਤਲਬ ਵਿਚਾਰਗੀ ਵਾਲਾ ਉਹ ਹਾਲਾਤ ਵਾਲੇ ਪੈਦਾ ਕਰਦਾ ਹੈ। ਔਰ ਰਿਐਲਿਟੀ ਦੇ ਵਿੱਚ ਇਹ ਹੈ ਕਿ ਇਹਨਾਂ ਨੇ ਹੁਣ ਆਹ 3 ਕੁ ਮਹੀਨੇ ਰਾਲਾ ਰੱਪਾ ਜਿਹਾ ਕਰਨਾ, ਲੋਕਾਂ ਨੇ ਸਵਾਲ ਪੁੱਛਣਾ ਹੈ ਨਹੀਂ, ਇਹਨਾਂ ਨੇ ਜਵਾਬ ਦੇਣੇ ਹੈ ਨਹੀਂ। ਜਦ ਲੋਕ ਸਵਾਲ ਨਹੀਂ ਪੁੱਛਦੇ ਤਾਂ ਇਹ ਜਵਾਬ ਕੀ ਦੇਣ? ਕੁੜੀਆਂ ਦਾ ਕਾਲਜ ਨੂੰ ਕੁਛ ਕਰੋਗੇ ਜਾਂ ਹਸਪਤਾਲ ਦੇ ਵਿੱਚ ਕੁਛ ਕਰੋਗੇ, ਹੋਊਗਾ ਕੀ? ਪਹਿਲਾਂ ਤਾਂ ਅਸੀਂ ਇਹੀ ਦੇਖਿਆ ਕਿ ਜੀ ਉਹ ਸੱਥਾਂ ਦੇ ਉੱਤੇ ਉਹਨਾਂ ਨੇ ਉਹ ਬੈਂਚ ਰਖਾ ਦਿੱਤੇ।
ਹਾਂਜੀ ਹਾਂ।
ਠੀਕ ਹੈ, ਮੈਨੇ ਜੀ ਸ਼ੈੱਡ ਪਵਾ ਦਿੱਤਾ ਜੀ, ਮੈਨੇ ਜੀ ਸ਼ਮਸ਼ਾਨ ਨੂੰ ਕਰਵਾ ਦਿੱਤਾ, ਮੈਨੇ ਕਬਰਸਤਾਨ ਦੀਆਂ ਕੰਧਾਂ ਕਰਾਤੀਆਂ।
ਕਬਰਸਤਾਨ ਦੀਆਂ ਕੰਧਾਂ ਕਰਾਤੀਆਂ।
ਇਹ ਡਿਵੈਲਪਮੈਂਟ ਹੈ ਜਾਂ ਡਿਵੈਲਪਮੈਂਟ ਅੱਜ ਕੱਲ੍ਹ ਕੀ ਹੁੰਦੀ ਹੈ ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੀਆਂ MLA election ਦੇ ਵਿੱਚ MLA ਨੇ ਨਾਲੀਆਂ ਅਤੇ ਸੜਕਾਂ ਬਣਾਈਆਂ ਤੀਆਂ, ਉਹਨਾਂ ਨੂੰ ਪਟਵਾ ਕੇ ਦੁਬਾਰਾ ਨਵਾਂ ਬਣਾ ਤਾ, ਉਹਨੂੰ ਡਿਵੈਲਪਮੈਂਟ ਕਹਿੰਦਾ ਜੀ। ਦੇਖੋ ਜੀ, ਮੈਂ ਡਿਵੈਲਪਮੈਂਟ ਨਹੀਂ ਕੀਤੀ। ਇਹ ਡਿਵੈਲਪਮੈਂਟ ਨਹੀਂ ਹੈ। ਤਾਂ ਕੀ ਹੈ, ਮੰਨ ਲਓ ਮੈਂ ਤੁਹਾਨੂੰ ਕਹਿ ਗਿਆ ਕਿ ਜੀ ਮਾਮੂਨ ਸਾਹਿਬ ਖੜ੍ਹੇ ਹੈ, ਤੁਸੀਂ ਸਾਰੇ ਮਾਮੂਨ ਸਾਹਿਬ ਨੂੰ ਮਿਲ ਲਿਓ, ਮੈਂ ਮਾਮੂਨ ਸਾਹਿਬ ਨੂੰ ਹੀ ਬਾਹਰ ਕੱਢ ਦਿੰਦਾ, ਮਾਮੂਨ ਸਾਹਿਬ ਵਿੱਚੋਂ ਨਿਕਲ ਗਏ, ਜਿਨ੍ਹਾਂ ਨੇ ਮੈਨੂੰ ਵੋਟ ਪਾਇਆ ਉਹ ਸਿੱਧਾ ਮੈਨੂੰ ਕੰਟੈਕਟ ਨਹੀਂ ਕਰ ਸਕਦੇ, ਗੱਲ ਹੀ ਖਤਮ ਹੋ ਗਈ। ਤੁਸੀਂ ਪੁੱਛਣ ਵਾਲੇ ਜਦ ਤੁਸੀਂ ਮਲੇਰਕੋਟਲੇ ਆ ਹੀ ਨਹੀਂ ਰਹੇ, ਆਉਂਦੇ ਹੋ ਤਾਂ ਕਿਸੇ ਪ੍ਰੋਗਰਾਮਾਂ 'ਚ ਆਉਂਦੇ ਹੋ, ਸੁਣਦੇ ਹੋ, ਸਰ ਆਓ, ਦੇਖੋ ਜਨਤਾ ਵੀ ਪੜ੍ਹੀ ਲਿਖੀ ਹੈ, ਕੈਂਡੀਡੇਟ ਵੀ ਪੜ੍ਹੇ ਲਿਖੇ ਹੈ, ਸਾਨੂੰ ਆ ਕੇ ਦੱਸੋ ਕਿ ਅਸੀਂ ਮਲੇਰਕੋਟਲੇ ਵਾਸਤੇ ਆਹ ਕਰਾਂਗੇ, ਤੁਸੀਂ ਸਾਨੂੰ ਵੋਟ ਪਾਓ। ਕਿਵੇਂ ਜਦ ਸਾਨੂੰ
Welcome to recent Times, ਮੈਂ ਮਮੂਨ ਰਸ਼ੀਦ ਅੱਜ ਆਪ ਸਭ ਦੇ ਰੂਬਰੂ ਹੋ ਰਿਹਾ ਇੱਕ ਖਾਸ ਮੁੱਦੇ ਨੂੰ ਲੈ ਕੇ। ਅੱਜ ਦਾ ਜੋ ਮੁੱਦਾ ਹੈ ਉਹ Lok sabha ਇਲੈਕਸ਼ਨ 2024, Lok sabha ਦਾ ਬਿਗਲ ਵੱਜ ਚੁੱਕਿਆ ਔਰ ਕੈਂਡੀਡੇਟਸ ਐਲਾਨੇ ਗਏ ਹਨ ਅਲੱਗ-ਅਲੱਗ ਪਾਰਟੀਆਂ ਦੀ ਤਰਫ ਤੋਂ, ਔਰ ਕੁਝ ਮੁੱਦੇ ਜੋ ਜ਼ਿਲ੍ਹਾ ਮਲੇਰਕੋਟਲਾ ਦੇ ਪੁਰਾਣੇ ਚੱਲੇ ਆ ਰਹੇ ਹਨ, ਉਹਨਾਂ ਮੁੱਦਿਆਂ ਦੇ ਉੱਪਰ ਕਿੰਨੀ ਕੁ ਗੱਲ ਹੋ ਰਹੀ ਹੈ, ਕਿਹੜਾ ਕੈਂਡੀਡੇਟ ਕਿੰਨੇ ਕੁ ਖੁੱਲ੍ਹ ਕੇ ਮਲੇਰਕੋਟਲੇ ਦੇ ਮੁੱਦਿਆਂ ਦੀ ਗੱਲ ਕਰ ਰਿਹਾ, ਮਲੇਰਕੋਟਲੇ ਦੇ ਲੋਕਾਂ ਦੀ ਗੱਲ ਕਰ ਰਿਹਾ, ਮਲੇਰਕੋਟਲੇ ਦੀਆਂ ਪ੍ਰੋਬਲਮਸ ਦੀ ਗੱਲ ਕਰ ਰਿਹਾ। ਆਪਾਂ ਅੱਜ ਇਸ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਹੁਸੈਨ ਸ਼ੇਖ ਜੀ, ਜੋ ਬਤੌਰ ਪੱਤਰਕਾਰ ਬੜੇ ਲੰਬੇ ਸਮੇਂ ਤੋਂ ਆਪਣੀ ਭੂਮਿਕਾ ਅਦਾ ਕਰ ਰਹੇ ਹਨ, ਮਲੇਰਕੋਟਲੇ ਦੇ ਜੰਪਲ, ਮਲੇਰਕੋਟਲੇ ਦੇ ਮੁੱਦਿਆਂ ਦਾ ਵੀ ਪਤਾ ਹੈ ਔਰ ਮਲੇਰਕੋਟਲੇ ਦੇ ਮੁੱਦਿਆਂ ਦੇ ਖੁੱਲ੍ਹ ਕੇ ਬੋਲਦੇ ਵੀ ਰਹੇ ਹਨ। ਔਰ ਇਸ ਤੋਂ ਇਲਾਵਾ ਐਜੂਕੇਸ਼ਨਿਸਟ ਹੈ, ਕਈ ਬੜੀਆਂ ਯੂਨੀਵਰਸਿਟੀਜ਼ ਦੇ ਵਿੱਚ ਬਤੌਰ ਐਡਵਾਈਜ਼ਰ ਕੰਮ ਕਰ ਚੁੱਕੇ ਹਨ ਔਰ ਕਰ ਵੀ ਰਹੇ ਹਨ। ਔਰ ਇਹ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ welcome ਕਰਦੇ ਹਾਂ ਹੁਸੈਨ ਸਾਹਿਬ ਨੂੰ। ਹੁਸੈਨ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ 'ਚ ਇੱਕ ਵਾਰ ਫੇਰ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਸੀਂ ਜਿੱਦਾਂ ਦਾ ਕੰਮ ਕਰ ਰਹੇ ਹੋ ਮਾਮੂਨ ਸਾਹਿਬ, ਮੁੱਦੇ ਚੱਕ ਰਹੇ ਹੋ, ਵਧੀਆ ਮੁੱਦੇ ਚੱਕ ਰਹੇ ਹੋ, ਔਰ ਉਹਦਾ ਤੁਹਾਨੂੰ ਜਿਹੜਾ ਹੈ ਰਿਵਾਰਡ ਵੀ ਮਲੇਰਕੋਟਲੇ ਦੀ ਜਨਤਾ ਬਹੁਤ ਵਧੀਆ, ਬਲਕਿ ਪੰਜਾਬ ਦੀ ਜਨਤਾ ਦੇ ਰਹੀ ਹੈ। ਮੈਂ ਦੇਖ ਰਿਹਾ ਕਿ ਤੁਹਾਡੇ ਜਿਹੜੇ ਵਿਊਜ਼ ਹੈ ਦਿਨੋਂ ਦਿਨ, ਮਤਲਬ ਦਿਨ ਚੌਗੁਣੀ, ਦਿਨ ਦੁੱਗਣੀ ਰਾਤ ਚੌਗੁਣੀ ਜਿਹੜੇ ਹੈ ਉਹ ਵੱਧ ਰਹੇ ਹੈ। ਬਸ ਹੁਣ ਤਾਂ ਇੱਕ ਦਿਨ ਮੈਂ ਇਹੀ ਕਹਿਣਾ ਕਿ ਵੀ ਸਾਨੂੰ ਪਾਰਟੀ ਦੇ ਦਿਓ।
ਪਾਰਟੀ ਤੁਹਾਡੀ ਜੀ, ਚੈਨਲ ਤੁਹਾਡਾ, ਅਸੀਂ ਵੀ ਤੁਹਾਡੇ। ਔਰ ਹੁਸੈਨ ਸਾਹਿਬ, ਇੱਕ ਤੁਸੀਂ ਮੈਨੂੰ ਗੱਲ ਦੱਸੋ, ਤੁਸੀਂ ਬੜੇ ਲੰਬੇ ਸਮੇਂ ਤੋਂ ਦੇਖਿਆ ਮਤਲਬ ਪੋਲੀਟੀਕਲ ਸਿਨੈਰੀਓ ਮਲੇਰਕੋਟਲੇ ਦਾ, ਔਰ ਜਿੱਥੇ ਤੱਕ ਮੈਂ ਜਾਣਦਾ ਕਿ ਤੁਸੀਂ ਖੁੱਲ੍ਹ ਕੇ ਲਿਖਿਆ ਵੀ ਹੈ ਪੋਲੀਟਿਕਸ ਦੇ ਉੱਪਰ, ਮਲੇਰਕੋਟਲੇ ਦੀ ਪੋਲੀਟਿਕਸ ਦੇ ਉੱਪਰ।
ਮੁੱਦੇ ਕੀ ਹੈ? ਪਹਿਲੀ ਗੱਲ ਤਾਂ ਇਹਨਾਂ ਨੂੰ ਅੱਜ ਤੱਕ ਮੇਰੀ ਹੋਰ, ਮੈਂ ਸੌਰੀ ਟੂ, ਪੱਤਰਕਾਰ ਪੁੱਛਦੇ ਹੀ ਨਹੀਂ ਹੈ ਕਿ ਤੁਸੀਂ ਮੁੱਦਾ ਕੀ ਲੈ ਕੇ ਆਏ ਹੋ, ਤੁਹਾਡਾ ਵਿਜ਼ਨ ਕੀ ਹੈ। ਉਹ ਤਾਂ ਇਹ ਪੁੱਛਦੇ ਕਿ ਤੁਸੀਂ ਕੀ ਕਰਨ ਆਏ ਹੋ ਜੀ।
ਸਰ, ਪੱਤਰਕਾਰਾਂ ਨੂੰ ਚਾਂਸ ਕਿੰਨਾ ਦਿੱਤਾ ਜਾਂਦਾ? ਪੱਤਰਕਾਰਾਂ ਦੇ ਕੋਲ ਤਾਂ ਪ੍ਰੈਸ ਨੋਟ ਹੀ ਆਉਂਦਾ, ਇਸ ਤੋਂ ਇਲਾਵਾ ਤਾਂ ਕੁਝ ਹੁੰਦਾ ਨਹੀਂ।
ਫਿਰ ਉਹ ਕਿਉਂ ਲਿਖਦੇ ਆ ਉਹ ਪੱਤਰਕਾਰ? ਉਹ ਪ੍ਰੈਸ ਨੋਟ 'ਤੇ ਕਿਉਂ ਲਿਖਦੇ ਆ? ਉਹਨਾਂ ਕੋਲ ਦੇਖੋ, ਪੱਤਰਕਾਰਾਂ ਕੋਲ ਇੱਕ ਕੁਆਲਿਟੀ ਹੈ, ਲਿਖਣ ਦੀ ਕੁਆਲਿਟੀ ਹੈ, ਉਹ ਲਿਖ ਵੀ ਸਕਦੇ ਹੈ। ਉਹ ਇਹ ਵੀ ਲਿਖ ਸਕਦੇ ਆ ਕਿ ਮਲੇਰਕੋਟਲੇ 'ਚ ਬੜੀ ਦੇਰ ਤੋਂ ਜੀ ਮੈਡੀਕਲ ਕਾਲਜ ਦੀ ਹੈ, ਉਹ ਅੜਿਆ ਪਿਆ। Congress ਸਰਕਾਰ ਇੱਕ ਲੋਲੀਪੌਪ ਦੇ ਕੇ ਚਲੀ ਗਈ, ਹੋਰ ਕੋਈ ਆ ਕੇ ਤਿਆਰ ਨਹੀਂ ਕਰ ਰਿਹਾ ਉਹਨੂੰ। ਉਹਦੇ 'ਤੇ ਨਾ ਤਾਂ ਮਾਨ ਸਾਹਿਬ ਬੋਲਣ ਨੂੰ ਤਿਆਰ ਹੈ, ਨਾ ਉਹਦੇ 'ਤੇ Sukhpal khhira ਪੁੱਤਰ ਸਾਹਿਬ ਤਾਂ ਆਈ ਨਵੇਂ ਆ ਹੁਣ, ਉਹਨਾਂ ਨੇ ਤਾਂ ਹਜੇ ਉਰੇ ਐਂਟਰੀ ਕੀਤੀ ਹੈ, ਤਾਂ ਉਹਨਾਂ ਨੂੰ ਪਤਾ ਨਹੀਂ, ਪਤਾ ਹੈ ਵੀ ਨਹੀਂ ਪਤਾ ਕਿ ਮੈਡੀਕਲ ਕਾਲਜ ਕੀ ਹੈ। ਲੇਕਿਨ ਹਾਂ, ਇਹ ਕਿਉਂਕਿ ਇਹ ਪ੍ਰੋਜੈਕਟ ਜਿਹੜਾ ਹੈ Congress ਦਾ, ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਹੈ। ਉਸ ਮੁੱਦੇ ਦੇ ਉੱਤੇ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈ, ਔਰ ਜੋ ਇਹ ਆਪਣੇ ਵਾਸਤੇ ਬੜਾ ਹੀ ਮਤਲਬ ਵਿਚਾਰਗੀ ਵਾਲਾ ਉਹ ਹਾਲਾਤ ਵਾਲੇ ਪੈਦਾ ਕਰਦਾ। ਔਰ ਰਿਐਲਿਟੀ ਦੇ ਵਿੱਚ ਇਹ ਹੈ ਕਿ ਇਹਨਾਂ ਨੇ ਹੁਣ ਆਹ 3 ਕੁ ਮਹੀਨੇ ਰਾਲਾ ਰੱਪਾ ਜਿਹਾ ਕਰਨਾ, ਲੋਕਾਂ ਨੇ ਸਵਾਲ ਪੁੱਛਣਾ ਹੈ ਨਹੀਂ।
ਇਹਨਾਂ ਨੇ ਜਵਾਬ ਦੇਣੇ ਹੈ ਨਹੀਂ। ਜਦ ਲੋਕ ਸਵਾਲ ਨਹੀਂ ਪੁੱਛਦੇ ਤਾਂ ਇਹ ਜਵਾਬ ਕੀ ਦੇਣ? ਮੈਂ ਤੁਹਾਨੂੰ ਦੱਸਦਾ, ਇੱਕ ਮੇਰੇ ਕੋਲ ਨਾ ਇੱਕ ਨੇਤਾ ਆ ਗਏ ਪਿਛਲੇ ਇਲੈਕਸ਼ਨ ਦੇ ਵਿੱਚ ਅਤੇ ਇਤਫਾਕ ਨਾਲ ਮੈਂ ਨਿਕਲ ਰਿਹਾ ਥਾ, ਉਹ ਅੰਦਰ ਐਂਟਰ ਕਰ ਰਹੇ ਥੇ, ਤਾਂ ਉਹਨਾਂ ਨੇ ਆ ਕੇ ਮੇਰੀ ਮਾਤਾ ਜੀ ਨੂੰ ਸਲਾਮ ਦੁਆ ਕੀਤੀ।
ਜੀ।
ਸਲਾਮ ਦੁਆ ਕਰਨ ਤੋਂ ਬਾਅਦ ਮੈਨੂੰ ਕਹਿੰਦੇ ਕਿ ਜੀ, ਉਹਨੂੰ ਕਹਿੰਦੇ ਕਿ ਵੋਟ ਤੁਸੀਂ ਪਾਈਓ। ਅਤੇ ਮੈਂ ਵੀ, ਕਿਉਂਕਿ ਉਹ ਕਰਟਸੀ ਬਣਦੀ ਹੈ, ਮੇਰੇ ਘਰ ਆਏ ਥੇ ਤਾਂ ਮੈਨੂੰ ਖੜ੍ਹਨਾ ਮੇਰਾ ਬਣਦਾ ਥਾ। ਤਾਂ ਮੈंने ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਸਰ ਜਾਂ ਮੈਮ ਜੋ ਵੀ ਥੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਸਾਨੂੰ ਵੋਟ ਪਾਉਣ ਨੂੰ ਤਾਂ ਕਹਿ ਦਿੱਤਾ, ਲੇਕਿਨ ਤੁਹਾਨੇ ਆਹ ਫਲਾਨੀ ਫਲਾਨੀ ਬੰਦੇ ਨੂੰ ਤਾਂ ਆਹ ਚੀਜ਼ਾਂ ਦਿੱਤੀਆਂ, ਫਲਾਨੇ ਫਲਾਨੇ ਬੰਦੇ ਨੂੰ ਆਹ ਚੀਜ਼ਾਂ ਕਿਉਂ ਨਹੀਂ ਦਿੱਤੀਆਂ? ਜੋ ਚੀਜ਼ਾਂ ਤੁਹਾਨੇ ਉਸ ਨੂੰ ਦਿੱਤੀਆਂ, ਉਹ ਬਰਾਬਰੀ ਇਸ ਨਾਲ ਕਿਉਂ ਨਹੀਂ ਹੋਈ? ਤਾਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਅੱਛਾ ਤੁਹਾਡੇ ਨਾਲ ਇਹ ਹੋਇਆ ਨਹੀਂ? ਮੈਂ ਕਿਹਾ ਹਾਂ ਜੀ। ਔਰ ਉਹ ਇਹ ਮੈਂ ਕਿਹਾ ਹੋਇਆ ਵੀ ਤੁਹਾਡੇ ਜਿਹੜੇ ਵਰਕਰ ਹੈ ਉਹਨਾਂ ਨਾਲ ਨਹੀਂ ਹੋਇਆ। ਬਟ ਉਹਨਾਂ ਦੀ ਇੱਕ ਅੱਛੀ ਚੀਜ਼ ਦੇਖੀ ਮੈਨੇ, ਉਹਨਾਂ ਨੇ ਜਾ ਕੇ ਫੌਰਨ ਇਹ 'ਤੇ ਸੰਗਿਆਨ ਲਿੱਤਾ ਔਰ ਇਹ 'ਤੇ ਅਮਲ ਵੀ ਕੀਤਾ। ਯੰਗ ਨੇਤਾ ਥੇ ਉਹ, ਉਹਨਾਂ ਨੇ ਬੜਾ ਅੱਛੇ ਤਰੀਕੇ ਨਾਲ ਉਹਨੂੰ ਅਮਲ ਕੀਤਾ ਔਰ ਉਹ ਕੰਮ ਕੀਤਾ। ਹੁਣ ਗੱਲ ਕੀ ਹੈ, ਆਪਾਂ ਕਹਿੰਦੇ ਨਹੀਂ ਆਏ ਤੇ ਆਪਾਂ ਕਹਿੰਦੇ ਹਾਂ ਜੀ ਠੀਕ ਹੈ ਜੀ ਅਸੀਂ ਪਾਵਾਂਗੇ। ਡਰਦੇ ਹਾਂ ਆਪਾਂ। ਆਪਾਂ ਕਿਉਂ ਡਰਦੇ ਹਾਂ? ਆਪਾਂ ਵੋਟ ਦੇਣਾ, 21 ਦਿਨ ਨੇਤਾ ਨੇ ਆਪਣੇ ਕੋਲ ਆਉਣਾ ਹੈ। Sukhpal khhira ਜੀ ਨੇ ਇੱਕ ਦਿਨ ਆਉਣਾ ਹੈ, ਮੀਤ ਹੇਅਰ ਨੇ ਇੱਕ ਦਿਨ ਆਉਣਾ ਹੈ, ਆਪਣੇ ਕੀ ਨਾਂ ਲੈਂਦੇ ਹੈ ਆਹ ਮਾਨ ਸਾਹਿਬ ਨੇ ਇੱਕ ਦਿਨ ਆਉਣਾ ਹੈ, ਉਹ ਕੀ ਉਹ ਆਪਣੇ ਅਕਾਲੀ ਦਲ ਦੇ ਕੌਣ ਨੇ, ਕੀ ਨਾਮ ਹੈ ਉਹਨਾਂ ਦਾ,
ਮਿਸਟਰ ਝੁੰਦਾ।
ਹਾਂ ਮਿਸਟਰ ਝੁੰਦਾ ਨੇ ਇੱਕ ਦਿਨ ਆਉਣਾ। ਜਦੋਂ ਆਉਣ ਉਹਨਾਂ ਨੂੰ ਬਿਠਾਓ ਕਿ ਜੀ ਆਇਓ, ਆਓ ਬੈਠੋ। ਐਟਲੀਸਟ ਪਹਿਲੀ ਗੱਲ ਤਾਂ ਤੁਹਾਨੂੰ ਮਲੇਰਕੋਟਲਾ ਲੈਵਲ ਦੇ ਮੁੱਦਿਆਂ 'ਤੇ ਸਵਾਲ ਉਠਾਉਣੇ ਚਾਹੀਦੇ ਆ ਕਿ ਜੀ ਸਾਡੀ ਆਹ ਪ੍ਰੋਬਲਮ ਹੈ, ਸਾਡੀ ਲਾਈਟ ਦੀ ਪ੍ਰੋਬਲਮ ਹੈ, ਸਾਡੇ ਪਾਣੀ ਦੀ ਪ੍ਰੋਬਲਮ ਹੈ, ਸਾਡੇ ਬੱਚਿਆਂ ਦੀ ਐਜੂਕੇਸ਼ਨ ਦੀ ਪ੍ਰੋਬਲਮ ਹੈ।
ਜੀ
ਹੁਣ ਤੁਸੀਂ ਇੱਕ ਗੱਲ ਦੱਸੋ, ਤੁਹਾਡੇ ਚੋਂ ਮੈਂ ਪੱਤਰਕਾਰ ਸਾਹਿਬ ਤੁਹਾਨੂੰ ਪੁੱਛ ਰਿਹਾ, ਤੁਹਾਡੇ ਚੋਂ ਕਿਸੇ ਨੇ ਇਹ ਕਿਹਾ ਅੱਜ ਦੀ ਘੜੀ ਦੇ ਵਿੱਚ ਉਰੇ ਦੀ ਜਿਹੜੀਆਂ ਬੱਚੀਆਂ ਪੜ੍ਹਨ ਤਾਂ ਜਾ ਰਹੀਆਂ, ਲੇਕਿਨ ਅੱਧੀਆਂ ਬੱਚੀਆਂ ਐਸੀਆਂ ਉਹ ਇਸ ਡਰ ਨਾਲ ਪੜ੍ਹਨ ਨਹੀਂ ਜਾ ਰਹੀਆਂ ਕਿ ਅਸੀਂ ਜੇ ਉੱਥੇ ਭੇਜਾਂਗੇ ਯੂਨੀਵਰਸਿਟੀਆਂ 'ਚ ਕਿਤੇ ਮਾਹੌਲ ਨਾ ਉੱਥੇ ਤਾਂ ਮਾਹੌਲ ਖਰਾਬ ਹੈ। ਕਦੇ ਕਿਸੇ ਨੇ ਇਹ ਸਵਾਲ ਕੀਤਾ ਆਮ ਜਨਤਾ ਦੇ ਵਿੱਚੋਂ ਕਿਸੇ ਉਹਨਾਂ ਨੇ ਪੱਤਰਕਾਰ ਨੇ ਕਿ ਵੀ ਕੋਈ ਉਰੇ ਯੂਨੀਵਰਸਿਟੀ ਵੀ ਹੋਣੀ ਚਾਹੀਦੀ ਹੈ? ਇਕੱਲੇ ਪੁਰਾਣੇ ਮੁੱਦੇ ਨਾ ਪੁੱਛੋ, ਨਵਾਂ ਵੀ ਛੇੜੋ ਜੋ ਆਉਣ ਵਾਲੇ ਸਮੇਂ 'ਚ ਤੁਹਾਡੇ ਕੰਮ ਆ ਸਕਦਾ।
ਜੀ।
ਨਹੀਂ, ਕਿਆ ਕਾਲਜ ਦੇ ਵਿੱਚ ਸਾਰੀਆਂ ਅਸਾਮੀਆਂ ਪੂਰੀਆਂ? ਉਰਦੂ ਦਾ ਜਿਹੜਾ ਪ੍ਰੋਫੈਸਰ ਹੈ, ਉਰਦੂ ਦੀ ਜਿਹੜਾ ਇੱਕ ਸੀਟ ਹੈ ਉਰੋਂ ਲੈ ਕੇ ਚਲੇ ਗਏ, ਉਹ ਪੁੱਛਿਆ? ਉਰੇ ਹਸਪਤਾਲ ਦੇ ਵਿੱਚ ਕੀ ਕਮੀ ਹੈ, ਕਿਸੇ ਨੇ ਕਿਹਾ? ਅੱਛਾ ਜੀ ਵੋਟ ਪਤਾ ਹੁੰਮ ਹੁਮਾ ਕੇ ਪਹੁੰਚ ਜਾਂਦੇ ਆ, ਉਹਨਾਂ ਦੀ ਸੁਣਦੇ ਆ, ਆ ਜਾਂਦੇ ਆ। This is not the way. ਇਹ ਪੜ੍ਹੇ ਲਿਖੇ ਬੰਦਿਆਂ ਦੀ ਉਹ ਨੇ। ਔਰ ਹੁਣ ਤਾਂ ਜਿਹੜਾ ਅੱਜ ਜਿਹੜਾ ਹੁਣ ਚੱਲ ਰਿਹਾ 2024 ਚੱਲ ਰਿਹਾ, ਇਸ ਵਕਤ 'ਚ ਔਰ 1974 75 'ਚ, 76 'ਚ, 70 80 'ਚ ਉਹਨਾਂ ਨਾਲੋਂ ਵੱਧ ਪੜ੍ਹੇ ਲਿਖੇ ਲੋਕ ਹੈ। ਮੁੱਦਿਆਂ 'ਤੇ ਗੱਲ ਜਦ ਹੋਊਗੀ ਜਦ ਆਵਾਮ ਗੱਲ ਕਰੂਗੀ। ਆਵਾਮ ਗੱਲ ਕਰਨਾ ਹੀ ਨਹੀਂ ਚਾਹੁੰਦੀ।
ਜੀ। ਔਰ ਹੁਸੈਨ ਸਾਹਿਬ, ਮੈਂ ਜ਼ਿਆਦਾ ਲੰਬੀ ਨਹੀਂ ਇਹਨੂੰ ਇੰਟਰਵਿਊ ਨੂੰ ਲੈ ਕੇ ਜਾਣੀ ਚਾਹੁੰਦਾ, ਤਾਂ ਜੋ ਵਿਊਅਰਸ ਵੀ ਅੱਛੇ ਤਰੀਕੇ ਦੇ ਨਾਲ ਇਹਦਾ ਜਿਹੜਾ ਕਨਕਲੂਜਨ ਹੈ, ਇਹਦਾ ਜਿਹੜਾ ਨਿਚੋੜ ਹੈ, ਉਹਨੂੰ ਪਾ ਸਕਣ। ਆਪਣਾ ਮਕਸਦ ਇਹੀ ਹੈ ਕਿ ਘੱਟ ਤੋਂ ਘੱਟ, ਘੱਟ ਤੋਂ ਘੱਟ ਜਿਹੜਾ ਰਿਪਰੈਜ਼ੈਂਟੇਟਿਵ ਕਿਸੇ ਵੀ ਪਾਰਟੀ ਦਾ ਤੁਹਾਡੇ ਕੋਲ ਆਉਂਦਾ, ਐਟ ਲੀਸਟ ਉਹਨੂੰ ਦੋ ਕੁਐਸਚਨ ਤਾਂ ਪੁੱਛ ਲਓ। ਇੱਥੇ ਇੱਕ ਟ੍ਰੈਂਡ ਦੇਖਿਆ, ਅਸੀਂ ਵੀ ਬਚਪਨ ਤੋਂ ਇੱਕ ਟ੍ਰੈਂਡ ਦੇਖਿਆ ਕਿ ਇੱਕ ਮੁਹੱਲੇ ਦਾ ਚੌਧਰੀ ਕਿਸੇ ਵੀ ਕੈਂਡੀਡੇਟ ਨੂੰ ਲੈ ਕੇ ਮੂਹਰੇ ਆਉਂਦਾ, ਉਹਦੇ ਦੋ ਹਾਰ ਪਾਏ ਹੁੰਦੇ ਨੇ, ਉਹ ਹੱਥ ਜੋੜ ਕੇ ਤੁਹਾਨੂੰ ਕਹਿ ਦਿੰਦਾ ਕਿ ਤੁਸੀਂ ਵੋਟ ਪਾਓ, ਕੋਈ ਨਹੀਂ, ਆਹ ਬੰਦਾ ਖੜ੍ਹਾ ਜੀ, ਐਂ ਸਮਝ ਲਓ ਜੋ ਕਹੂਗਾ ਮੈਂ ਕਰ ਦੂੰਗਾ।
ਜੀ ਬਿਲਕੁਲ।
ਉਸ ਤੋਂ ਬਾਅਦ ਨਾ ਤਾਂ ਉਹ ਲੀਡਰ ਸਾਹਿਬ ਦੇ ਦੀਦਾਰ ਹੁੰਦੇ ਨੇ, ਨਾ ਉਹ ਬੰਦੇ ਦੀ ਹੁੰਦੇ ਨੇ ਵਿਚਾਰੇ ਦੇ।
ਨਾ ਸਰ, ਉਹ ਤੋਂ ਬਾਅਦ ਹੁੰਦਾ ਕੀ ਹੈ, ਮੰਨ ਲਓ ਮੈਂ ਤੁਹਾਨੂੰ ਕਹਿ ਗਿਆ ਕਿ ਜੀ ਮਾਮੂਨ ਸਾਹਿਬ ਖੜ੍ਹੇ ਹੈ, ਤੁਸੀਂ ਸਾਰੇ ਮਾਮੂਨ ਸਾਹਿਬ ਨੂੰ ਮਿਲ ਲਿਓ, ਮੈਂ ਮਾਮੂਨ ਸਾਹਿਬ ਨੂੰ ਹੀ ਬਾਹਰ ਕੱਢ ਦਿੰਦਾ।
ਹਾਂਜੀ। ਹੂੰ
ਮਾਮੂਨ ਸਾਹਿਬ ਵਿੱਚੋਂ ਨਿਕਲ ਗਏ, ਜਿਨ੍ਹਾਂ ਨੇ ਮੈਨੂੰ ਵੋਟ ਪਾਇਆ ਉਹ ਸਿੱਧਾ ਮੈਨੂੰ ਕੰਟੈਕਟ ਨਹੀਂ ਕਰ ਸਕਦੇ, ਗੱਲ ਹੀ ਖਤਮ ਹੋ ਗਈ। ਤੁਸੀਂ ਪੁੱਛਣ ਵਾਲੇ ਜਦ ਤੁਸੀਂ ਮਲੇਰਕੋਟਲੇ ਆ ਹੀ ਨਹੀਂ ਰਹੇ, ਆਉਂਦੇ ਹੋ ਤਾਂ ਕਿਸੇ ਪ੍ਰੋਗਰਾਮਾਂ 'ਚ ਆਉਂਦੇ ਹੋ, ਸੁਣਦੇ ਹੋ। ਸਰ ਆਓ, ਦੇਖੋ ਜਨਤਾ ਵੀ ਪੜ੍ਹੀ ਲਿਖੀ ਹੈ, ਕੈਂਡੀਡੇਟ ਵੀ ਪੜ੍ਹੇ ਲਿਖੇ ਹੈ, ਸਾਨੂੰ ਆ ਕੇ ਦੱਸੋ ਕਿ ਅਸੀਂ ਮਲੇਰਕੋਟਲੇ ਵਾਸਤੇ ਆਹ ਕਰਾਂਗੇ, ਤੁਸੀਂ ਸਾਨੂੰ ਵੋਟ ਪਾਓ।
ਹੂੰ ਹੂੰ ਹੂੰ
ਕਿਵੇਂ ਜਦ ਸਾਨੂੰ ਦੱਸਣਗੇ ਅਸੀਂ ਉਹਦੇ ਮੁਤਾਬਿਕ ਚੁਣਾਂਗੇ ਕਿ ਵੀ ਹਾਂ ਇਹ ਬੰਦਾ ਵਧੀਆ, ਇਹਨੂੰ ਵੋਟ ਪਾਉਣਾ ਚਾਹੀਦਾ। ਕੋਈ
ਮਤਲਬ ਆਪਣੇ ਤੁਸੀਂ ਕਹਿੰਦੇ ਵੀ ਆਪਣਾ ਘੱਟੋ ਘੱਟ ਮੈਨੀਫੈਸਟੋ ਤਾਂ ਸਾਨੂੰ ਦੱਸੋ ਵੀ ਤੁਹਾਡੇ ਮਨ ਦੇ ਵਿੱਚ ਕੀ ਹੈ, ਸਾਡੇ ਵਾਸਤੇ ਕਰੋਗੇ ਕੀ?
ਲੋਕ ਪਾਰਟੀ ਲੈਵਲ 'ਤੇ ਤੁਸੀਂ ਪੰਜਾਬ ਲੈਵਲ 'ਤੇ, ਇੰਡੀਆ ਲੈਵਲ 'ਤੇ ਤੁਸੀਂ ਕੀ ਕਰਨ ਜਾ ਰਹੇ ਹੋ ਅਤੇ ਮਲੇਰਕੋਟਲਾ ਲੈਵਲ 'ਤੇ ਸਾਡੇ ਵਾਸਤੇ ਕੀ ਕਰੋਗੇ? ਕਿਆ ਕਾਲਜ, ਕੁੜੀਆਂ ਦਾ ਕਾਲਜ ਨੂੰ ਕੁਛ ਕਰੋਗੇ ਜਾਂ ਹਸਪਤਾਲ ਦੇ ਵਿੱਚ ਕੁਛ ਕਰੋਗੇ? ਹੋਊਗਾ ਕੀ? ਪਹਿਲਾਂ ਤਾਂ ਅਸੀਂ ਇਹੀ ਦੇਖਿਆ ਕਿ ਜੀ ਉਹ ਸੱਥਾਂ ਦੇ ਉੱਤੇ ਉਹਨਾਂ ਨੇ ਉਹ ਬੈਂਚ ਰਖਾ ਦਿੱਤੇ, ਠੀਕ ਹੈ, ਮੈਨੇ ਜੀ ਸ਼ੈੱਡ ਪਵਾ ਦਿੱਤਾ ਜੀ, ਮੈਨੇ ਜੀ ਸ਼ਮਸ਼ਾਨ ਨੂੰ ਕਰਵਾ ਦਿੱਤਾ, ਮੈਨੇ ਕਬਰਸਤਾਨ ਦੀਆਂ ਕੰਧਾਂ ਕਰਾਤੀਆਂ।
ਹਾਂਜੀ ਹਾਂ, ਕਬਰਸਤਾਨ ਦੀਆਂ ਕੰਧਾਂ ਕਰਾਤੀਆਂ।
ਇਹ ਡਿਵੈਲਪਮੈਂਟ ਹੈ ਜਾਂ ਡਿਵੈਲਪਮੈਂਟ ਅੱਜ ਕੱਲ੍ਹ ਕੀ ਹੁੰਦੀ ਹੈ ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੀਆਂ MLA election ਦੇ ਵਿੱਚ MLA ਨੇ ਨਾਲੀਆਂ ਅਤੇ ਸੜਕਾਂ ਬਣਾਈਆਂ ਤੀਆਂ, ਉਹਨਾਂ ਨੂੰ ਪਟਵਾ ਕੇ ਦੁਬਾਰਾ ਨਵਾਂ ਬਣਾ ਤਾ, ਉਹਨੂੰ ਡਿਵੈਲਪਮੈਂਟ ਕਹਿੰਦਾ ਜੀ। ਦੇਖੋ ਜੀ ਮੈਂ ਡਿਵੈਲਪਮੈਂਟ ਨਹੀਂ ਕੀਤੀ। ਇਹ ਡਿਵੈਲਪਮੈਂਟ ਨਹੀਂ ਹੈ। ਤੁਸੀਂ ਦੇਖੋ ਪਿੰਡ ਖੜ੍ਹੇ ਉੱਥੇ ਹੀ ਹੈ, ਹਾਂ ਗਲੀਆਂ ਬਣ ਗਈਆਂ, ਸਾਫ਼ ਸਫਾਈ ਹੋ ਗਈ, ਹੋਰ ਕੀ ਅੱਗੇ ਆਪਾਂ ਉਹਦੇ ਵਾਸਤੇ ਕਰ ਸਕਦੇ ਹਾਂ? ਐਜੂਕੇਸ਼ਨ ਲੈਵਲ 'ਤੇ ਉਹਦੇ ਨਾਲ ਕੀ ਕਰ ਸਕਦੇ ਹਾਂ? ਹੈਲਥ ਨੂੰ ਉਹਨੂੰ ਡਿਵੈਲਪਮੈਂਟ ਕੀ ਕਰ ਸਕਦੇ ਹਾਂ? ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਬਾਰੇ ਆਪਾਂ ਕੀ, ਇਹ ਤਿੰਨ ਹੀ ਮੁੱਦੇ ਹੈ। ਮੈਂ ਅਕਸਰ ਇੱਕ ਕਹਿਣਾ ਹੁੰਦਾ ਸਰ, ਜੇ ਕੋਈ ਸਰਕਾਰ ਕੋਈ ਵੀ ਹੈ, ਚਾਹੇ ਉਹ Congress ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਆਪ ਹੈ, ਚਾਹੇ ਉਹ ਆਹ ਹੈ ਆਪਣੇ BJP ਹੈ, ਕੁਛ ਨਾ ਕਰਨ।
ਬੀਜੇਪੀ
ਫੋਰਨ 'ਚ ਕੀ ਹੈ, ਫੋਰਨ 'ਚ ਸਿਸਟਮ ਕੀ ਹੈ? ਐਜੂਕੇਸ਼ਨ,
ਫ੍ਰੀ ਹੈ,
ਟਰਾਂਸਪੋਰਟੇਸ਼ਨ, ਹੈਲਥ ਫ੍ਰੀ ਹੈ।
ਉਹ ਫ੍ਰੀ ਹੈ ਜੀ, ਹੈਲਥ ਫ੍ਰੀ ਹੈ।
ਜੇ ਇਹ ਤਿੰਨ ਚੀਜ਼ਾਂ ਫ੍ਰੀ ਕਰ ਦੇਣ, ਤਿੰਨ ਚੀਜ਼ਾਂ ਫ੍ਰੀ ਕਰ ਦੇਣ। ਹੁਣ ਕਈ ਲੋਕ ਕਹਿੰਦੇ ਜੀ ਇਹ ਫ੍ਰੀ ਕਿਉਂ ਕਰੀਏ, ਰੇਵੜੀਆਂ ਕਿਉਂ ਦਈਏ? ਕਿਉਂ ਨਹੀਂ ਕਰ ਸਕਦੇ ਯਾਰ? ਸਾਤੋਂ ਟੈਕਸ ਕਾਹਦਾ ਲਈ ਜਾਂਦੇ ਆ? ਫ੍ਰੀ ਕਰੋ ਉਹਨੂੰ, ਤੁਹਾਨੂੰ ਫ੍ਰੀ ਕਰਨਾ ਪਊਗਾ। ਇਹ ਰੇਵੜੀਆਂ ਨਹੀਂ ਹੈ, ਇਹ ਫ੍ਰੀ ਸਾਡਾ ਹੱਕ ਹੈ। ਜੇ ਤੁਸੀਂ ਇਹ ਤਿੰਨ ਚੀਜ਼ਾਂ ਫ੍ਰੀ ਕਰ ਦੋਗੇ, ਸਾਡਾ 20,000 ਰੁਪਈਆ ਬਚ ਗਿਆ।
ਹੂੰ
ਮਹਿੰਗਾਈ ਵੱਧ ਰਹੀ ਹੈ, ਸੈਲਰੀ ਉਨੀ ਵੱਧ ਨਹੀਂ ਰਹੀ।
ਜੀ
ਜੇ ਸਾਨੂੰ ਆਹ ਤਿੰਨ ਚੀਜ਼ਾਂ ਫ੍ਰੀ ਮਿਲ ਜਾਣਗੀਆਂ, ਸਾਡਾ 15-20 ਹਜ਼ਾਰ ਰੁਪਇਆ ਬਚ ਗਿਆ, ਉਹ ਸਾਡੀ ਸੇਵਿੰਗ ਹੈ।
ਜੀ।
ਔਰ ਇੱਕ ਜਿਹੜਾ ਉਹ ਹੈ, ਜਿਹੜਾ ਇਹ ਕਰ ਦੂਗਾ ਉਹਨੂੰ ਸਾਰੇ ਵੋਟ ਪਾਉਣਗੇ, ਉਹਨੂੰ ਲੋੜ ਹੀ ਨਹੀਂ ਹੈ ਕੋਈ, ਉਹੀ ਨਹੀਂ ਹੈ।
ਉਹਨੂੰ ਵੋਟ ਪਾ ਦਿਓ। ਸਾਹਿਬ, ਹੁਣ ਇੱਕ ਜੋ ਮੇਨ ਮੁੱਦਾ ਹੈ, ਮੈਂ ਉਹਦੇ ਤੇ ਗੱਲ ਕਰਨ ਲੱਗਿਆ ਸਰ। ਉਹ ਮੁੱਦਾ ਹੈ ਮਲੇਰਕੋਟਲਾ ਮੁਸਲਮਾਨ ਬਹੁਗਿਣਤੀ ਸੀਟ ਹੈ ਔਰ Lok sabha ਹਲਕਾ ਸੰਗਰੂਰ ਦੇ ਵਿੱਚ ਜਿਹੜੀ ਆਉਂਦੀ ਹੈ, ਔਰ ਹਰੇਕ ਪਾਰਟੀ ਦੀ ਹਰੇਕ ਉਮੀਦਵਾਰ ਦੀ ਨਿਗਾਹ ਹੁੰਦੀ ਹੈ ਵੀ ਇੱਕ ਬੜਾ ਬਹੁਤ ਬੜਾ ਵੋਟ ਬੈਂਕ ਹੈ। ਔਰ ਮੈਂ ਇਕੱਲੇ ਮਲੇਰਕੋਟਲੇ ਦੀ ਗੱਲ ਨਹੀਂ ਕਰ ਰਿਹਾ, ਮਲੇਰਕੋਟਲੇ ਤੋਂ ਇਲਾਵਾ ਵੀ ਤੁਸੀਂ ਅਗਰ ਜਾਓਗੇ ਤੇ ਅਹਿਮਦਗੜ੍ਹ ਜਾਓਗੇ, ਅਮਰਗੜ੍ਹ ਜਾਓਗੇ, ਬਰਨਾਲੇ ਜਾਓਗੇ, Sangrur ਜਾਓਗੇ, ਧੂਰੀ ਜਾਓਗੇ, ਤਾਂ ਮਤਲਬ ਮੁਸਲਿਮ ਲੋਕ ਕਾਫੀ ਗਿਣਤੀ ਦੇ ਵਿੱਚ ਇਸ Lok sabha ਸੀਟ ਦੇ ਵਿੱਚ ਮਤਲਬ ਅਸਰਅੰਦਾਜ਼ ਨੇ, ਅਸਰ ਰਖਾਉਂਦੇ ਨੇ ਆਪਣੀਆਂ ਵੋਟਾਂ ਦੇ ਨਾਲ। ਸਰ, ਉਹਦੇ ਵਿੱਚ ਗੱਲ ਇਹ ਹੈ ਕਿ ਰੂੜੀਵਾਦੀ ਪਾਰਟੀਆਂ ਦੀ ਆਪਾਂ ਗੱਲ ਕਰੀਏ ਤੇ ਹੁਣ ਤੱਕ shiromniakalidal ਦੇ ਵੀ ਐਮਪੀ ਰਹੇ ਨੇ, Congress ਦੇ ਵੀ ਐਮਪੀ ਰਹੇ ਨੇ, ਉਹਨਾਂ ਨੇ ਇਹਨਾਂ ਲੋਕਾਂ ਵਾਸਤੇ ਕੀ ਕੀਤਾ, ਕੀ ਵਾਅਦੇ ਹੋਏ ਥੇ, ਇਸ ਚੀਜ਼ ਨੂੰ ਕਿੰਨਾ ਕੁ ਐਨਾਲਿਸਿਸ ਕਰ ਪਾਏ ਨੇ ਮਲੇਰਕੋਟਲੇ ਦੇ ਔਰ ਖਾਸ ਤੌਰ 'ਤੇ ਡਿਸਟ੍ਰਿਕਟ Sangrur ਦੇ ਮੁਸਲਮਾਨ, ਔਰ ਹੁਣ ਇਹਨਾਂ ਨੂੰ ਕੀ ਸੋਚਣਾ ਚਾਹੀਦਾ, ਕਿਵੇਂ ਮਤਲਬ ਆਪਣੇ ਜੋ ਸਟ੍ਰੈਟਜੀ ਹੈ ਇਹ ਤਿਆਰ ਕਰਨੀ ਚਾਹੀਦੀ ਹੈ?
ਇਹਦੇ 'ਚ ਨਾ ਮੈਂ ਦੋ ਤਿੰਨ ਲਾਈਨਾਂ 'ਚ ਇਹਨੂੰ ਵਾਈਂਡ ਅਪ ਕਰ ਦਾਂਗਾ।
ਜੀ ਜੀ
ਮੁਸਲਮਾਨ ਇਸ ਵਕਤ ਪੂਰੇ ਆਲ ਓਵਰ ਇੰਡੀਆ 'ਚ ਹੀ ਵਿਚਾਰ ਹੈ।
ਜੀ।
ਇਹਦੇ ਨਾਲ ਹਰ ਕੋਈ ਖੇਲਦਾ, ਹਰ ਪਾਰਟੀ ਖੇਲਦੀ ਹੈ, ਇਹਨਾਂ ਦਾ ਕਰਦਾ ਕੋਈ ਭਲਾ ਨਹੀਂ।
ਜੀ।
ਇਨ ਸ਼ੋਰਟ ਮੈਂ ਪਾਰਟੀ ਦਾ ਨਾਮ ਨਹੀਂ ਲੈਂਦਾ। 60-70 ਸਾਲ ਤੱਕ ਮੁਸਲਮਾਨਾਂ ਨੂੰ ਬੇਵਕੂਫ ਬਣਾਤਾ ਹੈ।
ਹੂੰ
ਕੀਤਾ ਭਲਾ, ਐਸਾ ਵੀ ਨਹੀਂ ਕਿ ਆਪਾਂ ਨੇ ਨਹੀਂ ਕੀਤਾ, ਲੇਕਿਨ ਜੋ ਹੋਣਾ ਚਾਹੀਦਾ ਥਾ ਉਹ ਨਹੀਂ ਕੀਤਾ ਭਲਾ ਉਹਨਾਂ ਨੇ।
ਹੂੰ
ਔਰ ਇਹਨਾਂ ਦੀ ਸਿਰਫ ਵੋਟ ਬੈਂਕ ਦੀ ਇੱਕ ਰਾਜਨੀਤੀ ਕੀਤੀ ਗਈ ਕਿ ਬਸ ਇਹਨਾਂ ਦਾ ਵੋਟ ਲੈਣਾ, ਇਹਨਾਂ ਦਾ ਕਰਨਾ ਕਰਾਉਣਾ ਕੁਛ ਨਹੀਂ। ਉਹੀ ਕਮੋਵੇਸ਼ ਉਰੇ ਮਲੇਰਕੋਟਲੇ 'ਚ। ਹੁਣ ਤੁਸੀਂ ਜੇ ਮੋਦੀ ਸਾਹਿਬ ਦਾ ਬਿਆਨ ਲੈ ਲਓ, ਉਹ ਹੁਣ ਸਿੱਧੇ ਹੀ ਮੁਸਲਮਾਨਾਂ 'ਤੇ ਅਟੈਕ ਕਰਨ ਲੱਗ ਗਏ। ਉਹਨਾਂ ਨੂੰ ਵੋਟ ਹੀ ਮੁਸਲਮਾਨਾਂ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ, ਇਹਨਾਂ ਦੇ ਖਿਲਾਫ ਬਣ ਕੇ ਮਿਲਦਾ, ਜਦ ਕਿ ਇੰਡੀਆ ਦਾ ਮੁਸਲਮਾਨ ਪਾਕਿਸਤਾਨ ਗਈ ਇਸੀ ਕਰਕੇ ਨਹੀਂ ਥਾ ਕਿ ਉਹਨੂੰ ਪਾਕਿਸਤਾਨ ਪਸੰਦ ਹੀ ਨਹੀਂ ਹੈ। ਅੱਜ ਮੈਂ ਮੁਸਲਮਾਨ ਹਾਂ, ਮੈਨੂੰ ਪਾਕਿਸਤਾਨ ਪਸੰਦ ਹੀ ਨਹੀਂ ਹੈ, ਮੈਂ ਨਹੀਂ ਪਸੰਦ ਕਰਦਾ ਉਹਨੂੰ, ਕਿਉਂਕਿ ਉਹ ਜੋ ਉਹਨੂੰ ਕਰਨਾ ਚਾਹੀਦਾ ਥਾ ਬੀਇੰਗ ਏ ਮੁਸਲਿਮ ਕੰਟਰੀ ਉਹ ਨਹੀਂ ਕਰ ਰਿਹਾ, ਜੋ ਇਸਲਾਮਿਕ ਕੰਟਰੀ ਉਹਨੂੰ ਕਰਨਾ ਚਾਹੀਦਾ ਨਹੀਂ ਕਰਦਾ। ਸਾਡਾ ਇਸਲਾਮ ਜੋ ਕਹਿੰਦਾ ਉਹ ਨਹੀਂ ਕਰ ਰਹੇ। ਅਸੀਂ ਇਸ ਕਰਕੇ ਜਿਹੜਾ ਇੰਡੀਆ ਦਾ ਮੁਸਲਮਾਨ ਹੈ ਉਹਨਾਂ ਨੂੰ ਪਸੰਦ ਹੀ ਨਹੀਂ ਕਰਦਾ। ਲੇਕਿਨ ਫੇਰ ਵੀ ਸਾਨੂੰ ਉਹਨਾਂ ਨਾਲ ਧੱਕੇ ਨਾਲ ਜੋੜੀ ਜਾਂਦਾ ਕਿ ਜਾਓ ਮੁਸਲਮਾਨੋ, ਜਾਓ ਪਾਕਿਸਤਾਨ, ਇਹਦੇ ਨਾਮ 'ਤੇ ਵੋਟਾਂ ਮੰਗੀਆਂ ਜਾ ਰਹੀਆਂ। ਇਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਇਹ ਹੁਣ ਇਹਦੇ 'ਚ ਇਨ ਸ਼ੋਰਟ ਇਹ ਵੀ ਕਹਿ ਸਕਦੇ ਹਾਂ ਕਿ ਪਹਿਲਾਂ 70 ਸਾਲ Congress ਨੇ ਬੇਵਕੂਫ ਬਣਾਇਆ
ਹੂੰ
ਮੁਸਲਮਾਨਾਂ ਨੂੰ, ਹੁਣ ਬੀਜੇਪੀ ਜਿਹੜੀ ਹੈ ਹਿੰਦੂਆਂ ਨੂੰ ਬੇਵਕੂਫ ਬਣਾ ਕੇ ਉਵੇਂ ਹੀ ਉੱਦਾਂ ਹੀ ਜਿਵੇਂ ਮੁਸਲਮਾਨਾਂ ਨੂੰ ਕਰ, ਉਹ ਭਲਾ ਨਹੀਂ ਕਰ ਰਹੀ ਹਿੰਦੂਆਂ ਦਾ, ਕੁਛ ਵੀ ਭਲਾ ਨਹੀਂ ਕਰ ਰਹੀ, ਉਵੇਂ ਹੀ ਉਹਦਾ ਉਹਨਾਂ ਨੂੰ ਬੇਵਕੂਫ ਬਣਾ ਰਹੀ ਹੈ। ਬਟ ਇੱਕ ਚੀਜ਼ ਹੈ, ਇੱਕ ਫਰਕ ਹੈ ਮੁਸਲਮਾਨ ਅਤੇ ਹਿੰਦੂ 'ਚ, ਇੱਕ ਫਰਕ ਹੈ।
ਜੀ।
ਮੁਸਲਮਾਨ ਫੇਰ ਵੀ ਕਿਤੇ ਨਾ ਕਿਤੇ ਅਨਪੜ੍ਹਤਾ ਦੇ ਉਹਦੇ 'ਚ ਹੈ, ਕਾਫੀ ਕਾਫੀ ਬੜੀ ਇੱਕ ਜਿਹੜੀ ਉਹ ਹੈ ਰੇਸ਼ੋ ਹੈ, ਉਹ ਪੜ੍ਹਿਆ ਲਿਖਿਆ ਨਹੀਂ ਹੈ।
ਅਨਪੜ੍ਹ ਹੈ।
ਲੇਕਿਨ ਹਿੰਦੂ ਪੜ੍ਹਿਆ ਲਿਖਿਆ, ਮੈਨੂੰ ਪੂਰਾ ਯਕੀਨ ਹੈ ਇਹ ਜ਼ਿਆਦਾ ਦੇਰ BJP ਇਹਨਾਂ ਨੂੰ ਨਹੀਂ ਬਣਾ ਪਾਏਗੀ। ਲੇਕਿਨ ਹਾਂ, ਜਿਹੜਾ ਮੁਸਲਮਾਨਾਂ ਦਾ ਉਰੇ ਦਾ ਹੈ, ਮਲੇਰਕੋਟਲੇ ਦੀ ਜੇ ਗੱਲ ਕਰੀਏ, ਹਜੇ ਤੱਕ ਤੁਸੀਂ ਦੱਸੋ ਕਿਹਨੇ ਮੁਸਲਮਾਨਾਂ ਬਾਰੇ ਗੱਲ ਕੀਤੀ ਹੈ? ਦਿੱਲੀ 'ਚ ਲੱਤ ਮਾਰੀ ਗਈ, ਕੌਣ ਨੇਤਾ ਬੋਲਿਆ?
ਕਿਹੜੀ ਪਾਰਟੀ ਦਾ ਨੇਤਾ?
ਕਿਹੜੀ ਪਾਰਟੀ ਦਾ ਨੇਤਾ ਬੋਲਿਆ? ਨਾ ਆਪਾਂ ਪਾਰਟੀ ਛੱਡੋ, ਕਿਹੜਾ ਨੇਤਾ ਬੋਲਿਆ?
ਜੀ।
ਕੋਈ ਸਮਾਜਵਾਦੀ ਕੋਈ ਬੋਲਿਆ ਹੋਵੇ, ਕੋਈ ਜਿਹੜਾ ਸਮਾਜ ਸੇਵਾ ਕਰਦਾ ਉਹੀ ਬੋਲਿਆ ਹੋਵੇ, ਕੋਈ ਨਹੀਂ ਬੋਲਿਆ। ਗਜ਼ਾ 'ਚ ਇੰਨਾ ਕੁਝ ਹੋ ਰਿਹਾ, ਕੀ ਬੋਲਿਆ ਮੁਸਲਮਾਨਾਂ ਬਾਰੇ? ਇਸ ਵਾਰ ਜੇ ਕੋਈ ਬੋਲਦਾ ਉਹਨੂੰ ਅੱਤਵਾਦੀ ਕਰਾਰ ਦੇ ਕੇ ਉਹਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਔਰ ਕਿਤੇ ਕਿਤੇ ਨਾ ਕਿਤੇ ਇਹਦੇ ਜ਼ਿੰਮੇਦਾਰ ਵੀ ਮੁਸਲਮਾਨ ਖੁਦ ਹੈ। ਉਹਨਾਂ ਨੇ ਪਹਿਲਾਂ ਤਾਂ ਇਸਲਾਮ ਹੀ ਛੱਡੀ ਫਿਰਦੇ ਆ, ਉਹ ਇਸਲਾਮ ਹੀ ਛੱਡਿਆ। ਜਦੋਂ ਉਹਨਾਂ ਨੇ ਅੱਲਾ ਨੂੰ ਛੱਡਤਾ, ਅੱਲਾ ਕਹਿੰਦਾ ਵੀ ਠੀਕ ਹੈ, ਮੈਂ ਵੀ ਤੁਹਾਨੂੰ ਛੱਡਤਾ। ਔਰ ਉਹਨੇ ਕਿਹਾ ਹੋਇਆ ਕੁਰਾਨ ਦੇ ਵਿੱਚ ਕਿ ਜੇ ਤੁਸੀਂ ਮੈਨੂੰ ਛੱਡ ਦੋਗੇ ਤਾਂ ਮੈਂ ਤੁਹਾਡੇ 'ਤੇ ਐਸਾ ਰਾਜਾ ਮੁਸੱਲਤ ਕਰੂੰਗਾ, ਤੁਸੀਂ ਯਾਦ ਕਰੋਗੇ। ਔਰ ਉਹ ਹੋ ਰਿਹਾ। ਇਹੀ ਕਾਰਨ ਹੈ ਕਿ ਅੱਜ ਜਦ ਅੱਲਾ ਨਾਲ ਨਹੀਂ ਹੈ ਤਾਂ ਫਿਰ ਨੇਤਾ ਤੁਹਾਡੇ ਨਾਲ ਕੀ ਹੋਣਗੇ? ਪਰ ਉਰੇ ਦੇ ਨੇਤਾ ਬਿਲਕੁਲ ਹੀ ਨਾਲ ਨਹੀਂ ਹੈ। ਤੁਸੀਂ ਕੋਈ ਵੀ ਨੇਤਾ ਲੈ ਲਓ, ਕਿਸੇ ਦਾ ਵੀ ਨਾਂ ਲਓ, ਜਿਹੜੇ MP election 'ਚ ਖੜ੍ਹੇ ਹੈ ਜਾਂ MLA 'ਚ ਖੜ੍ਹੇ ਹੈ, ਕਿਸੇ ਨੇ ਗਜ਼ਾ 'ਤੇ ਕੋਈ ਗੱਲ ਨਹੀਂ ਕੀਤੀ, ਕਿਸੇ ਨੇ ਕਿਸੇ ਹੋਰ ਉਹ 'ਤੇ ਗੱਲ 'ਤੇ ਕੋਈ ਨਹੀਂ ਗੱਲ ਕੀਤੀ। ਇੱਕ ਉਹ ਹੈ, ਉਹ ਕੀ ਨਾਮ ਹੈ ਉਹਦਾ, ਹੈਦਰਾਬਾਦ ਦਾ ਨੇਤਾ, ਉਹ ਵਕੀਲ ਸਾਹਿਬ, ਓਵੈਸੀ ਸਾਹਿਬ, ਓਵੈਸੀ ਬੋਲੀ ਜਾਂਦਾ, ਉਹਦੀ ਕੋਈ ਵਜ਼ਨ ਨਹੀਂ ਲੈਂਦਾ।
ਓਵੈਸੀ। ਹਾਂਜੀ।
ਤਾਂ ਉਹ ਵਜ਼ਨ ਖਤਮ ਇਹਨਾਂ ਨੇ ਖੁਦ ਹੀ ਕੀਤੇ ਹੋਇਆ। ਜੇ ਇਹਨਾਂ ਨੇ ਵਜ਼ਨ ਠੀਕ ਨਹੀਂ ਕੀਤਾ ਆਪਣਾ, ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਹਾਲ ਹੋਰ ਵੀ ਬੱਤਰ ਹੋਏਗਾ।
ਔਰ ਖਾਸ ਤੌਰ 'ਤੇ Sangrur ਹਲਕਾ ਜੋ ਹੈ, ਹਲਕਾ Sangrur ਦੇ ਜਿਹੜੇ Lok sabha ਦੇ ਪੂਰਾ, ਮਤਲਬ ਆਪਾਂ ਗੱਲ ਕਰੀਏ ਬਰਨਾਲਾ, Sangrur, ਧੂਰੀ ਔਰ ਜੋ ਵੀ ਏਰੀਆ ਆਉਂਦਾ, ਉਹਦੇ 'ਚ ਰਹਿਣ ਵਾਲੇ ਜਿਹੜੇ ਮੁਸਲਮਾਨ ਔਰ ਖਾਸ ਤੌਰ 'ਤੇ ਮੈਂ ਕਹਿੰਦਾ ਡਿਸਟ੍ਰਿਕਟ Sangrur ਜਿਹੜਾ ਆਪਣਾ ਵੀ ਡਿਸਟ੍ਰਿਕਟ ਸੀਗਾ, ਚਲੋ ਖੈਰ ਹੁਣ ਤਾਂ ਮਲੇਰਕੋਟਲਾ ਬਣਿਆ, ਇਹਦੇ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ ਜ਼ਿਲ੍ਹਾ Sangrur ਦੇ ਲੋਕਾਂ ਨੂੰ?
ਖਾਸ ਤੌਰ ਮੁਸਲਮਾਨਾਂ ਦੀ ਗੱਲ ਕਰ ਰਹੇ ਤੁਸੀਂ ਜਾਂ ਸਾਰੀ?
ਨਹੀਂ, ਮੈਂ ਓਵਰਆਲ ਗੱਲ ਕਰ ਰਿਹਾ ਜੀ।
ਮੈਂ ਬਸ ਸਿਰਫ ਇਹਨਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਇੱਕ ਵਾਰ ਸ਼ਾਹਰੁਖ ਖਾਨ ਦੀ ਜਵਾਨ ਫਿਲਮ ਦੇਖੋ। ਮੈਨੂੰ ਉਹਨੇ ਕੋਈ ਪੈਸਾ ਨਹੀਂ ਦਿੱਤਾ ਹੈ ਕਿ ਉਹ ਤੁਸੀਂ ਫਿਲਮ, ਉਹਦੇ 'ਚ ਉਹਨੇ ਲਾਸਟ 'ਚ ਜੋ ਡਾਇਲੋਗ ਬੋਲੇ ਉਹਨੂੰ ਸੁਣੋ, ਉਹਨੂੰ ਆਪਣੇ ਦਿਮਾਗ 'ਚ ਵਸਾਓ ਔਰ ਐਟਲੀਸਟ ਸਵਾਲ ਕਰੋ। ਐਵੇਂ ਵੋਟ ਆਪਣਾ ਬੇਕਾਰ ਨਾ ਕਰੋ। ਜਿਵੇਂ ਲੋਕ ਨਸ਼ੇੜੀ ਲੋਕ, ਜਿਵੇਂ ਲੋਕ ਕੁਛ ਲੋਕ ਪੈਸਾ ਲੈ ਕੇ ਵੋਟ ਦੇ ਦਿੰਦੇ ਹੈ, ਤੁਹਾਡੀ ਵੀ ਕਮੋਵੇਸ਼ ਉਹੀ ਹਾਲਤ ਹੈ। ਤੁਸੀਂ ਵੋਟ ਅੰਨ੍ਹੇਵਾਹ ਦੇ ਦਿੰਦੇ ਹੋ, ਕੁਛ ਅੰਧ ਭਗਤੀ 'ਚ ਦੇ ਦਿੰਦੇ ਹੈ, ਚਾਹੇ ਉਹ ਤੁਹਾਡਾ ਆਪਣਾ ਨੇਤਾ ਹੈ, ਉਹਨੂੰ ਸਵਾਲ ਜ਼ਰੂਰ ਕਰੋ। ਹਾਂ, ਇੱਕ ਮੈਂ ਗੁਜ਼ਾਰਿਸ਼ ਹੋਰ ਕਰੂੰਗਾ, ਬੀਇੰਗ ਏ ਮੈਂ ਕਿਉਂਕਿ ਇੱਕ ਮੁਸਲਮਾਨ ਵੀ ਹਾਂ, ਮੈਂ ਆਪ ਸਰਕਾਰ ਨੂੰ ਇੱਕ ਮੈਂ ਉਹ ਕਰੂੰਗਾ ਗੁਜ਼ਾਰਿਸ਼ ਕਿ ਆਪ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਉਹ ਮੰਤਰੀ ਜ਼ਰੂਰ ਬਣਾਉਂਦੀਆਂ, ਨਾ ਤਾਂ ਦਿੱਲੀ 'ਚ ਉਹਨਾਂ ਨੇ ਕੋਈ ਮੰਤਰੀ ਬਣਾਏ ਹੈ ਅਤੇ ਨਾ ਮਲੇਰਕੋਟਲੇ ਔਰ ਪੰਜਾਬ 'ਚ ਕੋਈ ਮੰਤਰੀ ਬੁਲਾਇਆ ਮੁਸਲਿਮ। ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਇਹ ਸਾਡੇ ਨਾਲ ਧੱਕਾ ਹੈ, ਉਹਨਾਂ ਨੂੰ ਇੱਕ ਮੰਤਰੀ ਬਣਾਉਣਾ ਚਾਹੀਦਾ ਤਾਂ ਕਿ ਸਾਡੇ ਹੱਕ ਦੀ ਗੱਲ ਹੋ ਸਕੇ, ਸਾਡੀ ਗੱਲ ਸਾਡਾ ਉੱਥੇ ਮਤਲਬ ਰੱਖਿਆ ਜਾ ਸਕੇ, ਸਾਡਾ ਵਰਜਨ ਰੱਖਿਆ ਜਾ ਸਕੇ।
ਜੀ, ਠੀਕ ਹੈ, ਗੱਲ
ਜੇ ਨਹੀਂ ਰੱਖਿਆ ਜਾ ਰਿਹਾ, ਫਿਰ ਅਸੀਂ ਕੀ ਸੋਚੀਏ ਕਿ ਕਿਆ ਆਪ ਸਾਡੇ ਨਾਲ ਹੈ ਜਾਂ ਨਹੀਂ ਹੈ।
ਬਿਲਕੁਲ। Thank you sir, ਬਹੁਤ ਬਹੁਤ ਸ਼ੁਕਰੀਆ ਜੀ ਹੁਸੈਨ ਸਾਹਿਬ ਆਉਣ ਵਾਸਤੇ, ਔਰ ਬਹੁਤ ਵੈਲਿਊਏਬਲ ਜੋ ਗੱਲਾਂ ਹੋਈਆਂ ਨੇ ਅੱਜ। ਘੱਟੋ ਘੱਟ ਅਗਰ ਆਪਾਂ ਵੋਟਰਸ ਦੇ ਤਾਲੁਕ ਦੇ ਨਾਲ ਗੱਲ ਕਰੀਏ ਤਾਂ ਉਹਨਾਂ ਨੂੰ ਬਹੁਤ ਅੱਛੀ ਇੱਕ ਅਪੀਲ ਤੁਹਾਨੇ ਕੀਤੀ ਹੈ। ਬਹੁਤ ਅੱਛੀ ਗੱਲਬਾਤ ਰਹੀ, ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਮਸ਼ਕੂਰ ਹਾਂ ਕਿ ਤੁਹਾਨੇ ਬਹੁਤ ਸਾਰੀਆਂ ਗੱਲਾਂ ਮੇਰੇ ਤੋਂ ਬਗੈਰ ਪੈਸੇ ਲਿੱਤੇ ਕਹੀਆਂ ਮੇਰੇ ਫੇਵਰ ਦੇ ਵਿੱਚ, ਅਤੇ ਮੇਰੇ ਤੋਂ ਕਦੇ ਤੁਸੀਂ ਐਡ ਵੀ ਨਹੀਂ ਮੰਗਦੇ, ਅਤੇ ਔਰ ਮੈਂ ਮੰਨਦਾ ਕਿ ਤੁਸੀਂ ਫਿਰ ਜੇ ਮੇਰੇ ਤੋਂ ਪੈਸੇ ਵੀ ਨਹੀਂ ਲੈ ਰਹੇ, ਮੇਰੇ ਤੋਂ ਐਡ ਵੀ ਨਹੀਂ ਲੈ ਰਹੇ, ਤਾਂ ਇਟ ਮੀਨ ਤੁਸੀਂ ਜੈਨੂਅਨਲੀ ਦਿਲ ਨਾਲ ਮੇਰੀ ਵੀ ਤਾਰੀਫ ਕਰ ਰਹੇ ਹੋ, ਤਾਂ ਵੀ ਦਿਲ ਨਾਲ ਕਰ ਰਹੇ ਹੋ। ਮੈਂ ਤੁਹਾਡਾ ਵੀ ਮਸ਼ਕੂਰ ਹਾਂ ਕਿ ਜਦ ਕਿਸੇ ਨੂੰ ਫਰੀ ਦੇ ਵਿੱਚ ਇੰਨੀ ਮਤਲਬ ਐਜੂਕੇਸ਼ਨਿਸਟ ਸੀਨੀਅਰ ਪੱਤਰਕਾਰ ਮਿਲੇ ਤਾਂ ਉਹਦਾ ਦਿਲ ਵੈਸੇ ਹੀ ਖੁਸ਼ ਹੋ ਜਾਂਦਾ ਹੈ। ਤੁਹਾਡੇ ਇਹ ਦਿਲ ਖੁਸ਼ ਕਰਨ 'ਤੇ ਮੈਂ ਬਹੁਤ ਖੁਸ਼ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਵੈਸੇ ਜੋ ਗੱਲਾਂ ਕਹੀਆਂ, ਮੈਂ ਕੋਈ ਗਲਤ ਗੱਲ ਨਹੀਂ ਕਹੀ। ਜੋ ਹੁਸੈਨ ਸਾਹਿਬ ਨੂੰ ਜਾਣਦੇ ਆ, ਇਹ ਉਹੀ ਗੱਲਾਂ ਜੋ ਇਹ ਬਜ਼ਾਤੇ ਖੁਦ ਹੈਗੇ, ਜੋ ਇਹਨਾਂ ਦੀ ਪਰਸਨੈਲਿਟੀ ਹੈ। ਇਨ ਨਟਸ਼ਲ ਜਿਹੜਾ ਹੈ, ਜੋ ਗੱਲਬਾਤ ਇਸ ਡਿਸਕਸ਼ਨ ਦੇ ਵਿੱਚੋਂ ਨਿਕਲ ਕੇ ਆਈ ਹੈ ਕਿ ਆਪਣੀ ਵੋਟ ਆਪਾਂ ਐਵੇਂ ਹੀ ਨਾ ਦਈਏ। ਘੱਟ ਤੋਂ ਘੱਟ ਜੋ ਕੈਂਡੀਡੇਟ ਹੈ, ਕੈਂਡੀਡੇਟ ਆਪਣਾ ਇੱਕ ਜਿਹੜਾ ਮੋਟਿਵ ਹੈ, ਆਪਣਾ ਇੱਕ ਮੌਕਫ ਹੈ, ਉਹ ਤਾਂ ਰੱਖਣ, ਉਹ ਦੱਸਣ ਤਾਂ ਸਹੀ ਕਿ ਉਹਨਾਂ ਦੇ ਮੁੱਦੇ ਕੀ ਨੇ, ਕਿਹਨਾਂ ਮੁੱਦਿਆਂ ਦੇ ਉੱਪਰ ਇਲੈਕਸ਼ਨ ਲੜ ਰਹੇ ਨੇ। ਅੱਜ ਤੱਕ, ਹੁਣ ਤੱਕ ਦਾ ਜੋ ਸਿਨੈਰੀਓ ਹੈ, ਡਿਸਟ੍ਰਿਕਟ Sangrur ਦੇ ਵਿੱਚ ਕਿਸੇ ਵੀ ਕੈਂਡੀਡੇਟ ਨੇ ਇਹੀ ਨਹੀਂ ਦੱਸਿਆ ਵੀ ਕਿਹਨਾਂ ਮੁੱਦਿਆਂ ਤੇ ਇਲੈਕਸ਼ਨ ਲੜ ਰਿਹਾ। ਬਸ ਸਿਰਫ ਵੋਟ ਦੇ ਦਿਓ। ਕੀ ਸਿਰਫ ਵੋਟ ਮੰਗਣਾ ਹੀ ਮਤਲਬ ਇੱਕ ਮੈਨੀਫੈਸਟੋ ਹੈ? ਇਸ ਗੱਲ ਨੂੰ Sangrur ਦੀ ਜਨਤਾ ਨੂੰ ਘੱਟ ਤੋਂ ਘੱਟ ਸੋਚਣਾ ਚਾਹੀਦਾ। ਅਸੀਂ ਜੋ ਵੀ ਹਾਂ, ਜਿਸ ਵੀ ਕਮਿਊਨਿਟੀ ਦੇ ਵਿੱਚ ਹਾਂ ਔਰ ਜਿਹੜੇ ਵੀ ਸੈਗਮੈਂਟ ਨੂੰ ਬਿਲੋਂਗ ਕਰਦੇ ਹਾਂ, ਘੱਟ ਤੋਂ ਘੱਟ ਆਪਣੇ ਜੋ ਕੈਂਡੀਡੇਟ ਆਉਂਦਾ ਤੁਹਾਡੇ ਕੋਲ, ਉਹਨੂੰ ਪੁੱਛੋ ਤਾਂ ਸਹੀ ਵੀ ਐਟਲੀਸਟ ਤੂੰ ਇਹ ਦੱਸ, ਸਾਡੇ ਸ਼ਹਿਰ ਦਾ ਇਹ ਮੁੱਦਾ ਹੈ, ਧੂਰੀ ਦੇ ਅਲੱਗ ਮੁੱਦੇ ਆ, ਮਲੇਰਕੋਟਲੇ ਦੇ ਅਲੱਗ ਮੁੱਦੇ ਆ, ਅਹਿਮਦਗੜ੍ਹ ਦੇ ਅਲੱਗ ਮੁੱਦੇ ਆ, ਅਮਰਗੜ੍ਹ ਦੇ ਅਲੱਗ ਮੁੱਦੇ ਆ, ਬਰਨਾਲੇ ਦੇ ਅਲੱਗ ਮੁੱਦੇ ਆ, Sangrur ਦੇ ਅਲੱਗ ਮੁੱਦੇ ਆ। ਕੀ ਜੋ Lok sabha ਹਲਕਾ ਸੰਗਰੂਰ ਦੇ ਕੈਂਡੀਡੇਟ ਨੇ, ਉਹ ਉਹਨਾਂ ਮੁੱਦਿਆਂ ਨੂੰ ਜਾਣਦੇ ਆ, ਉਹਨਾਂ ਮੁੱਦਿਆਂ ਦੀ ਗੱਲ ਕਰਦੇ ਆ? ਕੀ ਸਾਨੂੰ ਲੱਗਦਾ ਕਿ ਉਹ ਇਹਨਾਂ ਦੇ ਉੱਪਰ ਜੋ ਉਹ ਵਾਅਦੇ ਕਰ ਰਹੇ ਨੇ, ਜੋ ਆਪਣੀ ਗੱਲ ਰੱਖਣਗੇ, ਪੂਰਾ ਕਰਨਗੇ? ਅਗਰ ਤੁਹਾਨੂੰ ਲੱਗਦਾ ਤਾਂ ਉਸ ਕੈਂਡੀਡੇਟ ਨੂੰ ਵੋਟ ਕਰੋ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਊਂਗਾ ਔਰ ਫਿਰ ਇੱਕ ਹੈਲਦੀ ਡਿਸਕਸ਼ਨ ਦੇ ਨਾਲ ਹਾਜ਼ਰ ਹੋਊਂਗਾ। Till then, thank you, thank you very much.